Okay, dear friends, we are going to discuss some vocabulary words. ਪਿਆਰੇ ਦੋਸਤੋ, ਤੁਹਾਡੇ ਨਾਲ ਕੁਝ vocabulary ਦੇ ਵਰਡਸ ਡਿਸਕਸ ਕਰਦੇ ਹਾਂ ਜਿਹੜੇ ਤੁਹਾਡੀ ਸਪੋਕਨ ਇੰਗਲਿਸ਼ ਨੂੰ ਹੋਰ ਵੀ ਜ਼ਿਆਦਾ ਵਧੀਆ ਕਰਨਗੇ। ਤੇ ਅੱਜ ਦੇ ਜਿੰਨੇ ਵੀ vocabulary words ਵਾ, ਸਾਰੇ ਟ੍ਰੈਫਿਕ ਦੇ ਨਾਲ ਤੇ ਡਰਾਈਵਿੰਗ ਦੇ ਨਾਲ ਸੰਬੰਧਿਤ ਵਾ। ਤੇ ਦੋਸਤੋ, ਚਲੋ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਫਸਟ ਵਰਡ ਹੈ ਸਾਡੇ ਕੋਲ tail back. Tail back, tail back ਦਾ ਦੋਸਤੋ ਮਤਲਬ ਹੁੰਦਾ ਹੈ ਜਦੋਂ ਸੜਕ ਦੇ ਉੱਪਰ ਟ੍ਰੈਫਿਕ ਬਹੁਤ ਜ਼ਿਆਦਾ ਸਲੋ ਚੱਲ ਰਹੀ ਹੋਵੇ, ਗੱਡੀਆਂ ਦੇ ਪਿੱਛੇ ਗੱਡੀਆਂ ਚੱਲ ਰਹੀਆਂ ਵਾ, ਇੱਕ ਗੱਡੀ ਚੱਲ ਰਹੀ ਹੈ, ਦੂਜੀ ਗੱਡੀ ਉਹਦੇ ਪਿੱਛੇ ਚੱਲ ਰਹੀ ਹੈ, ਬਹੁਤ ਜ਼ਿਆਦਾ ਸਲੋ ਟ੍ਰੈਫਿਕ ਚੱਲ ਰਹੀ ਹੈ, ਮੂਵਿੰਗ ਵੈਰੀ ਸਲੋਲੀ, ਟ੍ਰੈਫਿਕ ਬਹੁਤ ਜ਼ਿਆਦਾ ਸਲੋ ਚੱਲ ਰਹੀ ਹੈ। ਹੋ ਸਕਦਾ ਅੱਗੇ ਰੋਡ ਬੰਦ ਹੋਵੇ ਜਾਂ ਐਕਸੀਡੈਂਟ ਹੋਇਆ ਹੋਵੇ। ਤੇ ਜਦੋਂ ਵੀ ਗੱਡੀਆਂ ਸਲੋ ਚੱਲਣ, ਤੁਸੀਂ ਕਿਸੇ ਨੂੰ ਦੱਸਣਾ ਕਿ ਗੱਡੀਆਂ ਬਹੁਤ ਜ਼ਿਆਦੀਆਂ ਸਲੋ ਚੱਲ ਰਹੀਆਂ ਹਨ, ਤੇ ਵਰਡ ਅਸੀਂ ਯੂਜ਼ ਕਰਾਂਗੇ tail back. There is tail back on the road, so that's why I will come late today. I will not come in the time. ਮੈਂ ਟਾਈਮ ਸਿਰ ਨਹੀਂ ਆਊਂਗਾ। I will not come on in the time because there is tail back on the road. ਮੰਨ ਲਓ ਮੈਂ ਕੱਲ ਤੁਹਾਡੇ ਕੋਲ ਲੇਟ ਪਹੁੰਚਿਆ ਸੀ ਜਾਂ ਮੈਂ ਇਸ ਵਕਤ ਲੇਟ ਆਇਆ। I have come late, ਆਇਆ ਵਾਂ। I have come late because there was tail back, there was a long tail back on the road, so I was in the traffic, so that's why I have come late. Clear ਦੋਸਤੋ? ਜਦੋਂ ਵੀ ਤੁਹਾਨੂੰ ਦੱਸਣਾ ਪਵੇ ਕਿ ਟ੍ਰੈਫਿਕ ਬਹੁਤ ਜ਼ਿਆਦਾ ਸਲੋ ਚੱਲ ਰਹੀ ਸੀ, ਗੱਡੀਆਂ ਦੇ ਪਿੱਛੇ ਗੱਡੀਆਂ ਚੱਲ ਰਹੀਆਂ ਸਨ, tail back, there is tail back. ਹੁਣ ਚਾ ਹੁਣ ਵਾ ਹੁਣ ਮੰਨ ਲਓ ਇਸ ਵਕਤ ਆਪਾਂ ਰੋਡ ਦੇ ਉੱਪਰ ਆ, ਯਾਰ ਗੱਡੀਆਂ ਦੇ ਪਿੱਛੇ ਗੱਡੀਆਂ ਚੱਲ ਰਹੀਆਂ, ਬੜੀ ਟ੍ਰੈਫਿਕ ਵਾ, there is tail back on the road. ਮੰਨ ਲਓ ਕਿਸੇ ਦੋਸਤ ਨੂੰ ਫੋਨ ਕਰਕੇ ਦੱਸਣਾ, there is tail back on the road, so that's why I will not come in the time, I will come late, ਮੈਂ ਲੇਟ ਆਵਾਂਗਾ। ਕਲੀਅਰ? ਹੁਣ ਪਾਸਟ ਵਿੱਚ ਸੀ, there was tail back on the road, so that's why I came I came late. ਮੈਂ ਲੇਟ ਆਇਆ ਸੀ। I came late because there was tail back on the road. Clear? ਹੁਣ ਅਗਲਾ ਵਰਡ ਹੈ ਦੋਸਤੋ ਸਾਡੇ ਕੋਲ ਪਾਈਲ ਅਪ। ਪਾਈਲ ਅਪ ਦਾ ਮਤਲਬ ਕੀ ਹੁੰਦਾ ਹੈ? ਜਦੋਂ ਗੱਡੀਆਂ ਦੇ ਵਿੱਚ ਇੱਕ ਗੱਡੀ ਦੀ ਟੱਕਰ ਹੋਈ, ਮਗਰ ਦੂਜੀ ਗੱਡੀ, ਮਗਰ ਤੀਜੀ ਗੱਡੀ, ਮਗਰ ਮਤਲਬ ਇਕੱਠੀਆਂ ਪੰਜ ਸੱਤ ਗੱਡੀਆਂ ਦੀ ਜਦੋਂ ਇਕੱਠੀ ਟੱਕਰ ਹੋ ਜਾਏ, ਉਹਨੂੰ ਕਹਿੰਦੇ pile up. Clear? There was pile up on the road. I have seen an accident. There was pile up on the road. ਮਤਲਬ ਕਿ ਸੜਕ ਦੇ ਉੱਪਰ ਮੈਂ ਐਕਸੀਡੈਂਟ ਵੇਖਿਆ ਤੇ ਗੱਡੀਆਂ ਦੇ ਵਿੱਚ ਗੱਡੀਆਂ, ਗੱਡੀਆਂ ਦੀਆਂ ਲਾਈਨਾਂ ਲੱਗੀਆਂ ਸੀ। ਮੰਨ ਲਓ ਧੁੰਦ ਦੇ ਕਾਰਨ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ, there was pile up on the road because of fog.
So that's why we have changed the road. ਅਸੀਂ ਰੋਡ ਆਪਣਾ ਜਿਹੜਾ ਰਸਤਾ ਸੀ, we have changed changed the road. ਅਸੀਂ ਆ ਰਹੇ ਸੀ, we were coming, we we have seen there was pile up on the road, so we that's why we have come late. ਇਸ ਕਰਕੇ ਅਸੀਂ ਲੇਟ ਆਏ ਹਾਂ। That's why we have come late, because there was pile up on the road. Pile up ਦਾ ਮਤਲਬ ਹੁੰਦਾ ਹੈ ਜਦੋਂ ਗੱਡੀਆਂ ਦੇ ਵਿੱਚ ਦੂਜੀਆਂ ਸਾਰੀਆਂ ਤਿੰਨ ਚਾਰ ਪੰਜ ਸੱਤ ਗੱਡੀਆਂ ਦੀ ਇਕੱਠੀ ਟੱਕਰ ਹੋਵੇ, ਉਹਨੂੰ ਕਹਿੰਦੇ ਪਾਈਲ ਅਪ। ਕਲੀਅਰ ਦੋਸਤੋ? ਹੁਣ ਅਗਲਾ ਵਰਡ ਹੈ ਸਾਡੇ ਕੋਲ ਰੋਡ ਰੇਜ। ਰੋਡ ਰੇਜ, ਜਦੋਂ ਵੀ ਦੋ ਡਰਾਈਵਰ ਜਾਂ ਚਾਰ ਡਰਾਈਵਰ ਆਪਸ ਦੇ ਵਿੱਚ ਝਗੜਾ ਕਰਦੇ ਆ, that is called road rage. I have seen two people, they were fighting with each other next to their car. ਆਪਣੀਆਂ ਗੱਡੀਆਂ ਦੇ ਲਾਗੇ ਉਹ ਇੱਕ ਦੂਜੇ ਨਾਲ ਲੜ ਰਹੇ ਸੀ। They were fighting next to their cars. I think that was case of road rage. ਮੈਂ ਸੋਚਦਾ ਵਾਂ, I think that was case of road rage. ਮੈਨੂੰ ਲੱਗਾ ਕਿ ਇਹ ਇਹਨਾਂ ਰੋਡ ਦਾ ਝਗੜਾ ਵਾ, ਮਤਲਬ ਹੋ ਸਕਦਾ ਉਹ ਦੂਜਾ ਗੱਡੀ ਅੱਗੇ ਕੱਢ ਰਿਹਾ ਹੋਵੇ ਤੇ ਦੂਜੇ ਨੇ ਨਾ ਕੱਢਣ ਦਿੱਤੀ ਹੋਵੇ ਤੇ ਆਪਸ ਵਿੱਚ ਝਗੜ ਪਏ, ਜਾਂ ਮਾੜੀ ਮੋਟੀ ਗੱਡੀ ਲੱਗ ਗਈ, ਉਹ ਆਪਸ ਵਿੱਚ ਝਗੜ ਕੇ, ਤੇ ਉਹਨੂੰ ਕਹਾਂਗੇ road rage. It was a case of road rage. They were fighting. They were fighting with each other. I think that was a case of road rage. That is case of road rage. Clear ਦੋਸਤੋ? ਉਮੀਦ ਕਰਦਾ ਮੈਂ ਇਹ ਵਰਡ ਤੁਹਾਨੂੰ ਸਮਝ ਆ ਗਿਆ ਹੋਵੇਗਾ। ਹੁਣ ਇੱਕ ਵਰਡ ਲਿਖਿਆ ਰੈਕਲੈਸ। ਰੈਕਲੈਸ ਦਾ ਮਤਲਬ ਹੁੰਦਾ ਹੈ ਦੋਸਤੋ, ਮਤਲਬ ਕਿ ਬਿਨਾਂ ਪਰਵਾਹ ਕੀਤੇ ਕੋਈ ਕੰਮ ਕਰਨਾ, ਬਿਨਾਂ ਪਰਵਾਹ ਕੀਤੇ ਗੱਡੀ ਚਲਾਉਣਾ, ਖਤਰੇ ਦੀ ਪਰਵਾਹ ਕੀਤੇ ਗੱਡੀ ਚਲਾਉਣਾ, ਰੈਕਲੈਸ ਡਰਾਈਵਿੰਗ। ਜਦੋਂ ਵੀ ਤੁਸੀਂ ਕਹਿਣਾ ਵਾ ਕਿ ਯਾਰ ਉਹਦੀ ਡਰਾਈਵਿੰਗ ਬੜੀ ਗੰਦੀ ਆ, ਰੈਕਲੈਸ ਡਰਾਈਵਿੰਗ ਵਰਡ ਯੂਜ਼ ਕਰ ਦੋ। Reckless driving is very serious offence. Reckless driving ਜਿਹੜੀ ਆ, ਮਤਲਬ ਗਲਤ ਗੱਡੀ ਚਲਾਉਣਾ ਜਿਹੜੀ ਆ, ਬਹੁਤ ਜ਼ਿਆਦਾ ਸੀਰੀਅਸ ਜੁਰਮ ਵਾ। Reckless driving is very serious offence. ਉਹ ਬੰਦਾ ਪਾਇਆ ਗਿਆ, ਦੋਸ਼ੀ ਪਾਇਆ ਗਿਆ। He was found guilty of reckless driving. He was found guilty of reckless driving. ਮਤਲਬ ਕੋਈ ਬੰਦਾ ਜਿਹੜਾ ਵਾ ਉਹ ਬੜੀ ਗਲਤ ਤਰੀਕੇ ਨਾਲ ਗੱਡੀ ਚਲਾਉਂਦਾ ਗਿਆ, ਦੋਸ਼ੀ ਪਾਇਆ ਗਿਆ। He was found guilty of reckless driving. Clear ਦੋਸਤੋ? ਉਮੀਦ ਕਰਦਾ ਵਾਂ ਇਹ ਵਰਡ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਅਗਲਾ ਵਰਡ ਹੈ ਰੋਡ ਹੌਗ। ਰੋਡ ਹੌਗ ਉਸ ਡਰਾਈਵਰ ਨੂੰ ਕਹਿੰਦੇ ਆ ਜਿਹੜਾ ਮੰਨ ਲਓ ਬੱਸ ਦਾ ਡਰਾਈਵਰ ਆ, ਸਵਾਰੀਆਂ ਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਬਹੁਤ ਘਟੀਆ ਗੱਡੀ ਚਲਾਉਂਦਾ ਵਾ, ਰੋਡ ਹੌਗ ਡਰਾਈਵਰ। ਕੋਈ ਕਾਰ ਦਾ ਡਰਾਈਵਰ ਆ, ਬਹੁਤ ਗੰਦੀ ਰੈਸ਼ ਡਰਾਈਵਿੰਗ ਕਰਦਾ ਵਾ, ਰੋਡ ਹੌਗ। ਉਸ ਬੰਦੇ ਨੂੰ ਕਵਾਂਗੇ, ਉਸ ਡਰਾਈਵਰ ਨੂੰ ਕਵਾਂਗੇ road hog. He is road hog, ਮਤਲਬ ਉਹ ਬੜਾ ਗੰਦਾ ਡਰਾਈਵਰ ਆ। He is road hog ਉਸ ਬੰਦੇ ਲਈ ਯੂਜ਼ ਕਰਾਂਗੇ ਜਿਹੜਾ ਬੰਦਾ ਗਲਤ ਗੱਡੀ ਚਲਾਉਂਦਾ ਵਾ, ਗੱਡੀ ਵਧੀਆ ਤਰੀਕੇ ਨਾਲ ਨਹੀਂ ਚਲਾਉਂਦਾ, ਰੋਡ ਹੌਗ।
ਹੁਣ ਅਗਲਾ ਦੋਸਤੋ ਸਾਡੇ ਕੋਲ ਵਰਡ ਹੈ fender bender. Fender bender, fender bender ਜਦੋਂ ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਪਰ ਜ਼ਿਆਦਾ ਨੁਕਸਾਨ ਨਹੀਂ ਹੋਇਆ, ਮਾਮੂਲੀ ਜਿਹਾ ਨੁਕਸਾਨ ਹੋਇਆ। ਮੰਨ ਲਓ ਗੱਡੀ ਦਾ ਬੰਪਰ ਦੇ ਵਿੱਚ ਬੰਪਰ ਵੱਜਾ, ਪਰ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੋਇਆ, ਥੋੜੀ ਬਹੁਤੀ ਇੱਕ ਅੱਧੀ ਝਰੀਟ ਆਈ, ਤੇ ਆਪਾਂ ਕਹਿੰਦੇ ਯਾਰ ਜ਼ਿਆਦਾ ਜ਼ਿਆਦਾ ਜਿਹੜਾ ਜ਼ਿਆਦਾ ਨੁਕਸਾਨ ਨਹੀਂ ਹੋਇਆ। It was just fender bender, it was just fender bender. Fender bender ਦਾ ਮਤਲਬ ਜ਼ਿਆਦਾ ਨੁਕਸਾਨ ਨਾ ਹੋਣਾ। It was just fender bender. Clear ਦੋਸਤੋ? ਮਤਲਬ ਜ਼ਿਆਦਾ ਸੀਰੀਅਸ ਜਦੋਂ ਵੀ ਨੁਕਸਾਨ ਨਾ ਹੋਵੇ, ਉਦੋਂ ਵਰਡ ਅਸੀਂ ਯੂਜ਼ ਕਰਨਾ ਫੈਂਡਰ ਬੈਂਡਰ। ਕਲੀਅਰ? ਹੁਣ ਇੱਕ ਵਰਡ ਆਪਾਂ ਲਿਖਿਆ ਟ੍ਰਿਪ ਓਵਰ, ਠੇਡਾ ਲੱਗਣਾ। ਮੰਨ ਲਓ ਕੋਈ ਬੰਦਾ ਚੱਲ ਰਿਹਾ ਵਾ, ਉਹਦਾ ਪੈਰ ਕਿਤੇ ਅੜ ਗਿਆ, ਚੇਅਰ ਦੇ ਨਾਲ, ਕੁਰਸੀ ਦੇ ਨਾਲ ਪੈਰ ਅੜ ਗਿਆ, ਤੇ ਆਪਾਂ ਵਰਡ ਯੂਜ਼ ਕਰਾਂਗੇ ਟ੍ਰਿਪ ਓਵਰ। ਸੋ ਅੱਗੇ ਪੱਥਰ ਆ ਗਿਆ, ਪੱਥਰ ਨਾਲ ਅੜ ਕੇ ਮੈਂ ਡਿੱਗ ਪਿਆ, ਤੇ ਮੈਂ ਬੋਲੂੰਗਾ I tripped over the stone. I tripped over the stone ਦਾ ਮਤਲਬ ਕਿ ਮੈਨੂੰ ਠੇਡਾ ਲੱਗਾ, ਪਾਸਟ ਵਿੱਚ ਮੈਂ ਡਿੱਗਾ ਸੀ। I tripped over the stone, second form ਲਗਾਤੀ, I tripped over the stone. I was going to fall down, ਮੈਂ ਡਿੱਗਣ ਲੱਗਾ ਸੀ। I was going to fall down. I tripped over the stone. ਡਿੱਗਣ ਲੱਗਾ ਸੀ, ਮੈਨੂੰ ਠੇਡਾ ਲੱਗਾ ਸੀ। I was tripped over the stone. Trip over ਦਾ ਮਤਲਬ ਹੁੰਦਾ ਠੇਡਾ ਲੱਗਣਾ। ਹੁਣ ਇਹ ਤੁਸੀਂ ਸੈਂਟੈਂਸ ਬਣਾ ਸਕਦੇ ਹੋ। ਕਲੀਅਰ ਦੋਸਤੋ? ਹੁਣ ਟੱਕਰ ਲੱਗਣੀ, ਬੰਪ ਇਨਟੂ। ਮੰਨ ਲਓ ਛੋਟੀ ਮੋਟੀ ਟੱਕਰ ਹੋਵੇ, ਇੰਨੀ ਜ਼ਿਆਦਾ ਸੀਰੀਅਸ ਟੱਕਰ ਨਹੀਂ ਗੀ। ਮੰਨ ਲਓ ਮੈਂ ਇਧਰੋਂ ਆਇਆ, ਉਧਰੋਂ ਕੋਈ ਵਿਅਕਤੀ ਆਇਆ, ਮੇਰਾ ਦੋਸਤ ਆਇਆ, ਸਾਡੀ ਦੋਨਾਂ ਦੀ ਟੱਕਰ ਹੋ ਗਈ, ਅਸੀਂ ਵਰਡ ਯੂਜ਼ ਕਰਾਂਗੇ bump into. I bump I bumped into. Suppose ਮੈਂ ਕੰਧ 'ਚ ਵੱਜਾ, I bumped into the wall. Bump into ਦਾ ਮਤਲਬ ਛੋਟੀ ਮੋਟੀ ਟੱਕਰ। ਹੁਣ ਜਦੋਂ ਗੱਡੀਆਂ ਦੀ ਕੋਈ ਭਿਆਨਕ ਟੱਕਰ ਹੋਵੇ, ਉਦੋਂ ਵਰਡ ਯੂਜ਼ ਕਰਦੇ ram into. Car rammed into the truck, truck rammed into the car. Ram into ਦਾ ਮਤਲਬ ਹੁੰਦਾ ਹੈ ਭਿਆਨਕ ਟੱਕਰ। ਹੁਣ ਇਸ ਤੋਂ ਵੀ ਭਿਆਨਕ ਟੱਕਰ ਹੋਵੇ, ਇੰਨੀ ਕੁ ਜ਼ਿਆਦਾ ਭਿਆਨਕ ਟੱਕਰ ਵਾ ਕਿ ਗੱਡੀ ਜਿਹੜੀ ਆ, ਗੱਡੀ ਦੇ ਪਾਰਟਸ ਅਲੱਗ-ਅਲੱਗ ਪਏ ਆ, ਕੋਈ ਕਿਤੇ ਬਾਰੀ ਕਿਤੇ ਪਈ ਆ, ਫਲਾਨੀ ਚੀਜ਼ ਕਿਤੇ ਪਈ ਆ। ਕਲੀਅਰ? ਮਤਲਬ ਕਿ ਕੁਝ ਨਹੀਂ ਲੱਭਾ, ਤੇ ਵਰਡ ਯੂਜ਼ ਕਰਾਂਗੇ ਕ੍ਰੈਸ਼ ਇਨਟੂ। ਜਿੱਦਾਂ ਪਲੇਨ ਕ੍ਰੈਸ਼ ਕਰਦਾ, ਉਦਾਂ crash into. Car crashed into the truck. Clear ਦੋਸਤੋ? ਇਹ ਜਿਹੜੇ ਵਰਡ ਬੰਪ ਇਨਟੂ ਦਾ ਮਤਲਬ ਛੋਟੀ ਮੋਟੀ ਟੱਕਰ, ਥੋੜੀ ਜ਼ਿਆਦਾ ਟੱਕਰ ਆ ਰੈਮ ਇਨਟੂ, ਉਸ ਤੋਂ ਵੀ ਜ਼ਿਆਦਾ ਟੱਕਰ ਆ ਕ੍ਰੈਸ਼ ਇਨਟੂ। ਕਲੀਅਰ ਦੋਸਤੋ? ਇਹ ਜਿੰਨੀ ਵੀ ਆਪਾਂ ਅੱਜ ਵੋਕੈਬਲਰੀ ਕੀਤੀ, ਅੱਜ ਦੀ ਸਾਰੀ ਕਲਾਸ ਟ੍ਰੈਫਿਕ ਦੇ ਨਾਲ ਰਿਲੇਟਡ ਆ ਦੋਸਤੋ। ਟ੍ਰੈਫਿਕ ਦੇ ਨਾਲ, ਡਰਾਈਵਿੰਗ ਦੇ ਨਾਲ, ਜੋ ਵੀ ਰੋਡ ਤੇ ਸਾਨੂੰ ਪ੍ਰੋਬਲਮਸ ਆਉਂਦੀਆਂ ਵਾ, ਉਹਦੇ ਨਾਲ ਸੰਬੰਧਿਤ ਵਾ ਇਹ। ਕਲੀਅਰ? ਔਰ ਦੋਸਤੋ, ਜਦੋਂ ਵੀ ਬਹੁਤ ਜ਼ਿਆਦਾ ਬਹੁਤ ਭਿਆਨਕ ਟੱਕਰ ਹੋਵੇ, ਕ੍ਰੈਸ਼ਡ ਇਨਟੂ ਵਰਡ ਅਸੀਂ ਯੂਜ਼ ਕਰਨਾ। ਕਹਿੰਦੇ ਆਮਣੇ ਸਾਹਮਣੇ ਦੀ ਟੱਕਰ ਵਾ। It was head on collision. It was head on collision ਮਤਲਬ ਆਮਣੇ ਸਾਹਮਣੇ ਦੀ ਟੱਕਰ ਆ। ਜਦੋਂ ਵੀ ਕਹਿਣਾ ਹੈ ਆਮਣੇ ਸਾਹਮਣੇ ਦੀ ਟੱਕਰ ਆ, it was head on collision. Clear ਦੋਸਤੋ? ਉਮੀਦ ਕਰਦਾ ਵਾਂ ਅੱਜ ਦੇ ਇਹ ਸਾਰੇ ਵੋਕੈਬਲਰੀ ਦੇ ਵਰਡਸ ਤੁਹਾਨੂੰ ਸਮਝ ਲੱਗੇ ਹੋਣਗੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਕਿ ਸਾਡੇ ਹੋਰ ਭੈਣ ਭਰਾ ਵੀ ਵੋਕੈਬਲਰੀ ਦੇ ਨਵੇਂ-ਨਵੇਂ ਵਰਡਸ ਸਿੱਖ ਸਕਣ ਦੋਸਤੋ। ਔਰ ਚੈਨਲ ਨੂੰ ਔਰ ਸਾਡੀ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਦੋਸਤੋ, ਤਾਂ ਕਿ ਤੁਹਾਨੂੰ ਨਵੇਂ-ਨਵੇਂ ਵੋਕੈਬਲਰੀ ਦੇ ਵਰਡਸ ਇਸੇ ਤਰ੍ਹਾਂ ਸਿੱਖਣ ਨੂੰ ਮਿਲਦੇ ਰਹਿਣ। ਓਕੇ ਦੋਸਤੋ, ਫਤਿਹ ਦੀ ਸਾਂਝ ਪਾਉਣਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।